ਤੇ ਫੀਲ ਬਈ ਲਗਜ਼ਰੀ ਹੈ ਕਾਰ ਦੇ ਵਿੱਚ, ਚੈੱਕ ਕਰ ਲਓ ਬਸ, ਐਨ ਵਨ ਟੱਚ ਦੇ ਨਾਲ ਬਾਈ, ਹਨਾ।
ਹਾਂਜੀ, ਸਿੰਗਲ ਓਨਰ ਕਾਰ ਹੈ। ਹਾਂਜੀ,
ਬਾਕੀ ਆਪਾਂ ਕਹਿ ਦਈਏ ਵੀ ਸੀਟਿੰਗ ਵਗੈਰਾ ਪੂਰੀ ਓਕੇ ਆ ਪੂਰੀ, ਹਨਾ। ਫੀਲਿੰਗ ਪੂਰੀ ਇਹਦੇ ਵਿੱਚ ਵਧੀਆ ਆਉਂਦੀ ਹੈ ਕਾਰ ਦੇ ਵਿੱਚ, ਤੁਸੀਂ ਬੈਠ ਸਕਦੇ ਹੋ ਪੂਰੀ ਆਰਾਮ ਨਾਲ, ਉਤਰੋ, ਠੀਕ ਆ ਬਾਈ। ਇੱਥੋਂ ਤੁਹਾਡਾ ਇਹਨੇ ਬੰਦ ਵੀ ਹੋ ਜਾਣਾ। ਹੂੰ ਹੂੰ ਠੀਕ ਹੈ, ਮਤਲਬ ਬਈ ਟਰਾਈ ਲੈਣ ਦੀ ਲੋੜ ਨਹੀਂ ਪੈਣੀ।
ਮਤਲਬ ਕਲੈਕਸ਼ਨ ਮਿਲੇਗੀ ਵਧੀਆ, ਤੁਸੀਂ ਇੱਕ ਵਾਰ ਜਾਓ ਤਾਂ। ਮੈਂ ਕਹਿੰਦਾ ਮਤਲਬ ਹੀ ਨਹੀਂ, ਫੋਨ ਤੇ ਡੀਲ ਹੁੰਦੀ ਸਾਡੀ ਮੈਕਸਿਮਮ।
ਠੀਕ ਹੈ ਬਾਈ। ਨੇ ਲੋਨ ਦੀ ਫੈਸਿਲਿਟੀ ਹੈਗੀ ਵੀਰੇ?
ਪੂਰੀ ਭਾਜੀ ਪੂਰੀ, ਜਿਹੜੇ ਬੈਂਕ ਤੋਂ ਕਹੋਗੇ ਉਹਦੇ ਤੋਂ ਲੋਨ ਕਰਾ ਕੇ ਦੇਵਾਂਗੇ।
ਠੀਕ ਹੈ, ਬਾਕੀ ਸਿਬਲ ਤੇ ਡਿਪੈਂਡ ਹੋਣਾ ਚਾਹੀਦਾ।
ਬਾਕੀ ਭਾਜੀ ਬੰਦੇ ਦੇ ਡਾਕੂਮੈਂਟੇਸ਼ਨ ਤੇ ਡਿਪੈਂਡ ਆ, ਕਿਵੇਂ ਦੀ ਡਾਕੂਮੈਂਟੇਸ਼ਨ ਹੈ।
ਹੂੰ ਹੁਣ ਤੇਈ ਮਾਡਲ ਆ ਬਈ, ਇਹਨੂੰ ਹੋਇਆ ਵੀ ਕੁਝ ਨਹੀਂ।
ਹੋਇਆ ਵੀ ਕੋਈ ਨਹੀਂ ਭਾਜੀ, ਤੁਸੀਂ ਕੰਡੀਸ਼ਨ, ਮੈਂ ਕਹਿੰਦਾ ਕਸਟਮਰ ਵਿਜ਼ਿਟ ਕਰੋ, ਆ ਕੇ ਕੰਡੀਸ਼ਨ ਚੈੱਕ ਕਰੋ, ਨਿਰਾਸ਼ ਨਹੀਂ ਹੋਵੋਗੇ ਕਿ ਅਸੀਂ ਗਲਤ ਜਗ੍ਹਾ ਆ ਗਏ।
ਹੂੰ ਠੀਕ ਹੈ ਵੀਰੇ।
ਬਹੁਤ ਡਿਮਾਂਡਿੰਗ ਪੰਜਾਬੀਆਂ ਦੀ ਤਾਂ ਫੈਸ਼ ਮਤਲਬ ਫਸਟਲੀ ਜੇ ਆਪਾਂ ਗੱਲ ਕਰੀਏ ਇਹੀ ਗੱਡੀ ਹੁੰਦੀ ਆ ਕਿ ਬਈ ਸੈਵਨ ਸੀਟਰ ਚਾਹੀਦੀ ਆ ਆਪਾਂ ਨੂੰ, ਇਨੋਵਾ ਦੇ ਦਿਓ।
ਹੂੰ ਬਸ ਬਸ ਤਿੰਨ ਕਾਰਾਂ ਜ਼ਿਆਦਾ ਚੱਲਦੀਆਂ ਬਾਈ, ਹਨਾ, ਇਨੋਵਾ ਹੋ ਗਈ, ਫੋਰਚੂਨਰ ਹੋ ਗਈ ਜਾਂ ਫਿਰ ਸਕਾਰਪੀਓ ਹੋ ਗਈ ਬਾਈ।
ਇਨੋਵਾ, ਹਾਂਜੀ, ਕੰਡੀਸ਼ਨ ਏ ਵਨ। ਆਪਣੇ ਭਾਈ ਜਿੰਨੀਆਂ ਵੀ ਗੱਡੀਆਂ ਨੇ ਤੁਹਾਨੂੰ ਦਿਖਾਣੀਆਂ, ਸਾਰਿਆਂ ਦੀ ਕੰਡੀਸ਼ਨ ਏ ਵਨ ਹੈ।
ਹੂੰ ਓਕੇ, ਤੇ ਅਗਲੀ ਤੁਹਾਨੂੰ ਉਹ ਕਾਰ ਦੇਣ ਜਾ ਰਿਹਾ ਜਿਹੜੀ ਹਰਮਨ ਪਿਆਰੀ ਹੈ ਵੀ ਬਸ ਵੀ ਦੇ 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 ਦੇ, ਉਹ ਵਾਲੀ ਕਾਰ ਆ ਗਈ ਬਾਈ, ਸਕਾਰਪੀਓ।
ਹਾਂਜੀ, ਇਹ ਹੈਗੀ ਆ ਭਾਜੀ ਦੋ ਹਜ਼ਾਰ ਅਠਾਰਾਂ ਦੀ ਸਕੋਰਪੀਓ ਐਸ ਇਲੈਵਨ।
ਹਾਂਜੀ, ਇਹ ਵੀਰੇ।
ਇਹ ਹੈਗੀ ਆ ਦੋ ਹਜ਼ਾਰ ਤੇਈ ਮਾਡਲ ਹੈ, ਫੋਰਚੂਨਰ, ਮੈਨੂਅਲ ਟਰਾਂਸਮਿਸ਼ਨ ਹੈ, ਪੰਦਰਾਂ ਹਜ਼ਾਰ, ਸਿਰਫ ਪੰਦਰਾਂ ਹਜ਼ਾਰ ਗੱਡੀ ਚੱਲੀ ਹੋਈ ਆ, ਸਿਰਫ ਪੰਦਰਾਂ ਹਜ਼ਾਰ।
ਹੂੰ ਹੂੰ ਠੀਕ ਹੈ, ਠੀਕ, ਪੰਦਰਾਂ ਹਜ਼ਾਰ ਕਿਲੋਮੀਟਰ।
ਇਹ ਭਾਜੀ ਕਾਲਾ ਸੱਪ ਜਿਹਨੂੰ ਕਹਿ ਦਈਏ ਆਪਾਂ, ਹਾਂ ਬਸ ਉਹੀ ਹੈ।
ਹਾਂ, ਸਪੋਲੀਆ।
ਦੋ ਹਜ਼ਾਰ ਬਾਈ ਦਾ ਮਾਡਲ ਹੈ, ਸਕੋਰਪੀਓ ਐਨ ਹੈ, ਨਵੀਂ, ਪੰਦਰਾਂ, ਇਹ ਵੀ ਸਿਰਫ ਪੰਦਰਾਂ ਹਜ਼ਾਰ ਚੱਲੀ ਹੈ।
ਹੂੰ ਨਵੀਂ ਕਾਰ ਆ ਬਈ, ਪੰਦਰਾਂ।
ਤੁਸੀਂ ਆਪਣੀ ਤਸੱਲੀ ਕਰੋ, ਸਾਡੀ ਤਸੱਲੀ ਹੈ ਪੂਰੀ।
ਹੂੰ ਠੀਕ ਹੈ ਵੀਰੇ।
ਹਾਂਜੀ, ਤੁਸੀਂ ਨਿਰਾਸ਼ ਨਹੀਂ ਹੋਗੇ, ਇੰਨੀ ਸਾਡੀ ਗਾਰੰਟੀ ਹੈ ਕਿ ਤੁਸੀਂ ਡੀਲ ਜੇ ਕਰੈਕ ਕਰੋਗੇ ਆ ਕੇ ਨਿਰਾਸ਼ ਨਹੀਂ ਹੋ ਕੇ ਜਾਓਗੇ। ਇਹ ਕਹੋਗੇ ਜਿਹੋ ਜਿਹੀ ਏਜੰਸੀ ਚੋਂ ਗੱਡੀ ਲੈ ਲਈ, ਉਹੋ ਜਿਹੀ ਆਪਾਂ ਉਰੇ ਤੋਂ ਗੱਡੀ ਲੈ ਲਈ।
ਹਾਂਜੀ ਦੋਸਤੋ, ਬਈ ਅੱਜ ਆਪਾਂ ਮੋਹਾਲੀ ਖੜੇ ਹਾਂ ਸੱਤ ਫੇਜ਼ ਦੇ ਵਿੱਚ ਕਾਰ ਸਟੂਡੀਓ ਤੇ। ਜਿਹੜੇ ਭਰਾਵਾਂ ਨੇ ਵੀ ਅਪਰ ਰੇਂਜ ਦੀਆਂ ਗੱਡੀਆਂ ਲੈਣੀਆਂ ਨੇ, ਉੱਚੇ ਮਾਡਲ ਲੈਣੇ ਨੇ, ਚੰਗੀਆਂ ਕਾਰਾਂ ਲੈਣੀਆਂ ਨੇ, ਹੁਣ ਤਾਂ ਐਂਡ ਤੱਕ ਵੀਡੀਓ ਦੇਖਿਓ। ਬਾਈ ਜੀ ਹੋਰੇ ਆਪਣੇ ਨਾਲ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭਾਜੀ ਠੀਕ ਹੋ?
ਵਧੀਆ ਵੀਰੇ, ਸਵਾਗਤ ਹੈ ਵੀਰੇ ਆਪਣੇ ਪੇਜ ਦੇ ਉੱਪਰ, ਹਨਾ। ਤੇ ਅੱਜ ਆਪਾਂ ਪਹਿਲੀ ਵਾਰ ਮਿਲ ਰਹੇ ਹਾਂ ਵੀਰੇ, ਹਨਾ।
ਬਿਲਕੁਲ।
ਤੇ ਬਾਈ ਆਪਣੇ ਲਵੇ ਗੱਡੀਆਂ ਕਿੱਦਾਂ ਦੀਆਂ ਹੋਣਗੀਆਂ?
ਆਪਣੇ ਕੋਲ ਕਲੈਕਸ਼ਨ ਹੋਏਗੀ ਮੈਕਸਿਮਮ ਅਪਰ ਮਾਡਲ, ਤੇ ਤੁਸੀਂ ਐਂ ਲਾ ਲਓ ਤੁਹਾਨੂੰ ਦਿਖਾਊਗਾ ਮੁੰਡਾ ਵੀਹ, ਇੱਕੀ, ਬਾਈ, ਤੇਈ, ਚੌਵੀ ਇਹ ਕਲੈਕਸ਼ਨ ਗੱਡੀਆਂ, ਘੱਟ ਚੱਲੀ ਕਾਰਾਂ, ਲੋਕਲ ਨੰਬਰ ਕਾਰਾਂ
ਹਾਂਜੀ ਹਾਂ, ਹਾਂਜੀ ਹਾਂਜੀ ਠੀਕ ਹੈ ਵੀਰੇ। ਹੂੰ ਹੂੰ ਅੱਛਾ, ਕਿਹੜੀ ਕਿਹੜੀ ਕਾਰਾਂ ਹੁੰਦੀਆਂ ਆਪਣੇ ਲਵੇ?
ਸਾਰੀਆਂ ਮਿਲਣਗੀਆਂ ਤੁਹਾਨੂੰ ਸਟਾਕ ਦੇ ਵਿੱਚ। ਮਹਿੰਦਰਾ ਦਾ ਸਟਾਕ ਵੀ ਮਿਲੂ, ਟੋਇਟਾ ਦਾ ਵੀ ਮਿਲੂ, ਠੀਕ ਹੈ।
ਹਾਂਜੀ।
ਲਗਜ਼ਰੀ ਦੇ ਵਿੱਚ ਮਰਸੀਡੀਜ਼ ਐਮ ਐਲ, ਤੁਹਾਡੀ ਮਰਸੀਡੀਜ਼ ਵੀ ਜਾਊਗੀ, ਬੀ ਐਮ ਵੀ ਜਾਊਗੀਆਂ, ਸਾਰੀਆਂ ਤੁਹਾਨੂੰ ਕਲੈਕਸ਼ਨ ਇੱਥੇ ਅਵੇਲੇਬਲ ਮਿਲਣਗੀਆਂ।
ਹੂੰ ਹੂੰ ਓਕੇ ਵੀਰੇ। ਹੂੰ ਹੂੰ ਤੇ ਬਾਈ ਬਾਕੀ ਤੁਸੀਂ ਸ਼ਾਰਟ ਦੇ ਵਿੱਚ ਵੀ ਦੇਖ ਲਿਓ, ਹਨਾ। ਤੇ ਬਾਈ ਆਪਣੇ ਨਾਲ ਬਾਹਰ ਮਿਲੂਗਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਬਾਈ ਆਪਣਾ ਐਡਰੈਸ ਕੀ ਹੈ ਉਰੇ ਦਾ ਪ੍ਰੋਪਰ?
Car studio, plot number C one four nine, industrial area, phase seven, Mohali.
ਠੀਕ ਹੈ, ਲੈ ਬਾਈ ਹਨਾ, ਤੇ ਬਾਈ ਨਾਲ ਗੱਲਬਾਤ ਕਰਦੇ ਆਪਾਂ, ਤੁਹਾਨੂੰ ਸਾਰੀਆਂ ਗੱਡੀਆਂ ਦਾ ਸਟਾਕ ਦਿਖਾਵਾਂਗੇ। ਤੇ ਲੋਨ ਵਗੈਰਾ ਦੀ ਫੈਸਿਲਿਟੀ ਤਾਂ ਬਾਈ ਹੁੰਦੀ ਹੋਇਆ, ਠੀਕ ਹੈ।
ਸਾਰੀ ਅਵੇਲੇਬਲ ਹੈ, ਤੁਹਾਨੂੰ ਮੁੰਡਾ ਡਿਟੇਲ ਦਊਗਾ।
ਹੂੰ ਹੂੰ
ਸਾਰੀਆਂ ਘੱਟ ਚੱਲੀਆਂ ਕਾਰਾਂ, ਅਪਰ ਮਾਡਲ, ਮਤਲਬ ਕਲੈਕਸ਼ਨ ਮਿਲੇਗੀ ਵਧੀਆ, ਤੁਸੀਂ ਇੱਕ ਵਾਰ ਜਾਓ ਤਾਂ।
ਹੂੰ ਠੀਕ ਹੈ, ਮਤਲਬ ਬਾਈ ਟਰਾਈ ਲੈਣ ਦੀ ਲੋੜ ਨਹੀਂ ਪੈਣੀ।
ਮੈਂ ਕਹਿੰਦਾ ਮਤਲਬ ਹੀ ਨਹੀਂ, ਫੋਨ ਤੇ ਡੀਲ ਹੁੰਦੀ ਸਾਡੀ ਮੈਕਸਿਮਮ।
ਠੀਕ ਹੈ ਬਾਈ, ਆ ਜਾਓ ਬਾਈ ਫਿਰ, ਹਨਾ। ਲੈ ਵੀ ਤੇ ਬਾਈ ਨਾਲ ਗੱਲਬਾਤ ਕਰਦੇ ਆ, ਕਿਤੇ ਕਾਰਾਂ ਡਿਟੇਲ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵੀਰੇ, ਵਧੀਆ।
ਤੇ ਬਈ ਅੱਜ ਆਪਣੀ ਜਿਹੜੀ ਕਾਰਾਂ ਸਾਰੀ ਡਿਟੇਲ ਦੇਣੀ ਹੈ ਤੇ ਕੰਡੀਸ਼ਨ ਬਾਰੇ ਦੱਸੀ ਜਾਣਾ ਮੇਰਾ ਭਰਾ, ਹਨਾ।
ਹਾਂਜੀ ਹਾਂਜੀ ਜ਼ਰੂਰ ਭਾਜੀ।
ਤੇ ਆਪਾਂ ਪਹਿਲੀ ਕਾਰ ਦਾ ਗੱਲਬਾਤ ਕਰੀਏ ਬਈ, ਆਪਣੀ ਫੋਰਚੂਨਰ ਆ ਗਈ ਇਹ, ਹਨਾ।
ਹਾਂਜੀ ਭਾਜੀ।
ਤੇ ਇਹ ਕਿੰਨਾ ਮਾਡਲ ਹੈ ਵੀਰੇ?
ਇਹ ਭਾਜੀ ਹੈਗੀ ਆ ਦੋ ਹਜ਼ਾਰ ਪੰਦਰਾਂ ਮਾਡਲ ਹੈ, ਫਸਟ ਓਨਰ ਹੈ, ਚੰਡੀਗੜ੍ਹ ਦਾ ਨੰਬਰ ਹੈ, ਬ੍ਰੈਂਡ ਨਿਊ ਕੰਡੀਸ਼ਨ ਹੈ, ਮੈਨੂਅਲ ਟਰਾਂਸਮਿਸ਼ਨ ਹੈ।
ਹਾਂਜੀ। ਹੂੰ ਹੂੰ ਓਕੇ।
ਨੰਬਰ ਤੁਸੀਂ ਚੈੱਕ ਕਰ ਸਕਦੇ ਆ, ਜ਼ੀਰੋ ਜ਼ੀਰੋ ਪਚਾਨਵੇਂ ਨੰਬਰ ਲੱਗਾ ਹੋਇਆ।
ਹੂੰ ਹੂੰ ਓਕੇ
ਕੰਡੀਸ਼ਨ ਸਾਡੇ ਵੱਲੋਂ ਕਾਰਾਂ ਦੀ ਭਾਜੀ ਏ ਵਨ ਮਿਲੂਗੀ, ਏ ਵਨ ਮਿਲੂਗੀ।
ਓਕੇ। ਹੂੰ ਹੂੰ
ਰੇਟ ਆ ਜਿਹੜਾ ਰੇਟ ਤੁਹਾਡਾ ਫਾਈਨਲ ਹੀ ਰਹਿੰਦਾ ਸਾਡਾ, ਜੋ ਕਹਿਤਾ ਬਸ ਉਨਾ ਹੀ ਆ। ਤੇਰਾਂ ਅੱਸੀ ਦੀ ਲਾਸਟ ਗੱਡੀ ਦੇ ਦਾਂਗੇ, ਤੇਰਾਂ ਅੱਸੀ।
ਠੀਕ ਹੈ। ਓਕੇ, ਇਹਦਾ ਕਿੰਨਾ ਰੇਟ ਹੈ? ਤੇਰਾਂ ਅੱਸੀ।
ਹਾਂਜੀ,
ਲੈ ਵੀ ਤੇਰਾਂ ਲੱਖ ਅੱਸੀ ਹਜ਼ਾਰ, ਮਾਡਲ ਦੋ ਹਜ਼ਾਰ ਪੰਦਰਾਂ।
ਪੰਦਰਾਂ
ਲੈ ਵੀ ਬਾਈ ਪੰਦਰਾਂ ਮਾਡਲ ਹੈ, ਠੀਕ ਹੈ। ਬਾਏ ਕਰ ਲਿਆ ਅਗਰ ਕਿਸੇ ਭਰਾ ਨੇ ਕਰਨੀ। ਲੋਨ ਦੀ ਫੈਸਿਲਿਟੀ ਹੈਗੀ ਹੈ ਵੀਰੇ?
ਪੂਰੀ ਭਾਜੀ ਪੂਰੀ, ਜਿਹੜੇ ਬੈਂਕ ਤੋਂ ਕਹੋਗੇ ਉਹਦੇ ਤੋਂ ਲੋਨ ਕਰਾ ਕੇ ਦੇਵਾਂਗੇ।
ਠੀਕ ਹੈ, ਬਾਕੀ ਸਿਬਲ ਤੇ ਡਿਪੈਂਡ ਹੋਣਾ ਚਾਹੀਦਾ।
ਬਾਕੀ ਭਾਜੀ ਬੰਦੇ ਦੇ ਡਾਕੂਮੈਂਟੇਸ਼ਨ ਤੇ ਡਿਪੈਂਡ ਆ ਕਿਵੇਂ ਦੀ ਡਾਕੂਮੈਂਟੇਸ਼ਨ ਹੈ।
ਹੂੰ ਸਹੀ ਗੱਲ ਹੈ।
ਹਾਂਜੀ, ਕਾਰ ਚੈੱਕ ਕਰ ਲਓ ਭਾਜੀ, ਕੰਡੀਸ਼ਨ ਐਨ ਏ ਵਨ ਮਿਲੂਗੀ, ਨਵੇਂ ਸ਼ੇਪ ਦੀਆਂ ਲਾਈਟਾਂ ਨੇ, ਅਲੋਏ ਟਾਇਰ ਬਲੈਕ ਨੇ, ਬ੍ਰੈਂਡ ਨਿਊ ਟਾਇਰ ਲੱਗੇ ਹੋਏ ਨੇ ਕਾਰ 'ਚ, ਸਕ੍ਰੈਚਲੈਸ ਕਾਰ ਹੈ।
ਤੇ ਬਈ ਹਨਾ ਕਾਰ ਚੈੱਕ ਕਰ ਸਕਦੇ ਹੋ। ਹੂੰ ਹੂੰ ਓਕੇ। ਤੇ ਇੱਧਰ ਆਪਣੇ ਲਈ ਮਰਸੀਡੀ ਖੜੀ ਹੈ ਬਲੈਕ ਕਲਰ ਦੀ ਵੀਰੇ ਇਹ।
ਹਾਂਜੀ, ਇਹ ਹੈਗੀ ਆ ਭਾਜੀ ਦੋ ਹਜ਼ਾਰ ਤੇਰਾਂ ਦਾ ਮਾਡਲ ਹੈ, ਸੈਕਿੰਡ ਓਨਰ ਹੈ, ਨੱਬੇ ਹਜ਼ਾਰ ਚੱਲੀ ਹੋਈ ਹੈ, ਆਟੋਮੈਟਿਕ ਡੀਜ਼ਲ 'ਚ ਹੈ, ਬਲੈਕ ਕਲਰ ਵਿੱਚ ਆਉਂਦੀ, ਜੋ ਕਿ ਤੁਹਾਨੂੰ ਪਤਾ ਭਾਜੀ ਮਿਲਦੀ ਹੋਈ ਨਹੀਂ ਹੈ।
ਹਾਂਜੀ। ਹੂੰ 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 ਓਕੇ। ਇਹ ਵੇਰੀਐਂਟ ਕਿਹੜਾ ਵੀਰੇ ਇਹ?
ਇਹ ਹੈਗਾ ਭਾਜੀ M L M L two fifty D.
M L. ਠੀਕ ਹੈ, ਇਹਦਾ ਕੀ ਰੇਟ ਹੈ ਵੀਰੇ?
ਹਾਂਜੀ, ਇਹਦਾ ਭਾਜੀ ਬਹੁਤ ਛੋਟਾ ਰੇਟ ਰੱਖਿਆ ਹੋਇਆ ਆਪਾਂ ਤੇਰਾਂ ਲੱਖ ਰੁਪਏ।
ਤੇਰਾਂ ਲੱਖ ਰੁਪਇਆ।
ਹਾਂਜੀ
ਤੇਰਾਂ ਮਾਡਲ ਤੇ ਤੇਰਾਂ ਲੱਖ ਰੁਪਇਆ ਲਵੇ, ਠੀਕ ਆ ਬਾਈ।
ਹਾਂਜੀ
ਤੇ ਕਾਰ ਲੈ ਕੇ ਜਾ ਸਕਦੇ ਹੋ। ਅੱਛਾ ਵੀਰੇ, ਇਹਦੇ ਤੇ ਮੰਨ ਕੇ ਚੱਲੀਏ ਅਗਰ ਲੋਨ ਕਿੰਨਾ ਕੁ ਹੋ ਜਾਊਗਾ ਅੰਦਾਜ਼ਾ?
ਇਹਦੇ ਤੇ ਭਾਜੀ ਤੁਸੀਂ ਮੰਨ ਕੇ ਚੱਲੋ ਉਹੀ ਆਪਣਾ ਆਰਾਮ ਨਾਲ ਭਾਜੀ, ਆਰਾਮ ਨਾਲ ਤਿੰਨ ਕੁ ਲੱਖ ਦੋ ਗੱਡੀ ਲੈ ਜਾਓ, ਦਸ ਲੱਖ ਦਾ ਲੋਨ ਹੋ ਜਾਊਗਾ।
ਤਿੰਨ ਕੁ ਲੱਖ ਰੁਪਏ ਦੇ ਕੇ ਹੋ ਜਾਣਾ? ਠੀਕ ਹੈ। ਓਕੇ, ਦਸ ਲੱਖ ਰੁਪਏ ਤੱਕ ਦਾ ਵੀ ਲੋਨ ਹੋ ਜੂ। ਤੇ ਬਾਈ ਆਹ ਵਾਲੀ ਸਕੋਰਪੀਓ ਐਨ ਆ ਗਈ ਆਪਣੇ ਲਈ ਵੀ, ਮੋਸਟ ਆਪਾਂ ਕਹਿੰਦੇ ਹੌਟ ਸੈਲਿੰਗ ਸੌਦਾ ਹੀ ਹੈ ਬਾਈ।
ਹਾਂਜੀ, ਮੋਸਟ ਹਾਂਜੀ ਹਾਂਜੀ ਬਈ ਮੋਸਟ ਡਿਮਾਂਡਿੰਗ ਕਾਰ ਹੈ, ਵਾਈਟ ਕਲਰ ਹੈ, ਫਸਟ ਓਨਰ ਹੈ, ਦੋ ਹਜ਼ਾਰ ਤੇਈ ਦਾ ਮਾਡਲ ਹੈ, ਟੌਪ ਮਾਡਲ ਹੈ, ਆਟੋਮੈਟਿਕ ਡੀਜ਼ਲ ਵਿੱਚ ਆਉਂਦੀ ਹੈ।
ਹਾਂ ਹਾਂ। ਓਕੇ ਵੀਰੇ।
ਨੰਬਰ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਆ, ਜ਼ੀਰੋ ਜ਼ੀਰੋ ਨੰਬਰ ਲੱਗਿਆ ਹੋਇਆ।
ਹੂੰ ਤੇ ਲੈ ਵੀ ਗੱਡੀਆਂ ਬਾਈ ਉਹਨਾਂ ਲਈ ਵੱਡੀਆਂ ਨੇ, ਵੱਡੀਆਂ ਗੱਡੀਆਂ ਤੇ ਨੰਬਰ ਛੋਟੇ, ਇਹ ਹਿਸਾਬ ਹੈ ਬਈ।
ਕੰਡੀ ਹਾਂਜੀ, ਨੰਬਰ ਛੋਟੇ ਤੇ ਕੰਡੀਸ਼ਨ ਏ ਵਨ।
ਹਾਂ ਠੀਕ ਹੈ ਬਾਈ। ਤੇ ਅੰਦਰੋਂ ਦਿਖਾ ਦੂ ਗੁਰਪ੍ਰੀਤ। ਅੱਛਾ ਫਿਰ ਚੱਲੀ ਕਿੰਨੀ ਕੁ ਹੋਊਗੀ ਇਹ ਅੰਦਾਜ਼ਾ?
ਚੱਲੀ ਹੈਗੀ ਆ ਭਾਜੀ ਇਹ ਤੁਹਾਡੀ ਪੰਦਰਾਂ ਕੁ ਹਜ਼ਾਰ ਚੱਲੀ ਆ।
ਪੰਦਰਾਂ ਕੁ ਹਜ਼ਾਰ ਕਿਲੋਮੀਟਰ।
ਹਾਂਜੀ,
ਲੈ ਵੀ ਚੈੱਕ ਕਰ ਲਓ ਕਾਰ, ਮਾਡਲ ਸੀ ਦੋ ਹਜ਼ਾਰ ਤੇਈ।
ਤੇਈ
ਤੇ ਲੈ ਵੀ ਸਾਰੇ ਉੱਚੇ ਮਾਡਲ ਹੋਣਗੇ ਜ਼ਿਆਦਾਤਰ ਬਾਈ ਹੋਰਾਂ ਲਵੇ, ਠੀਕ ਹੈ, ਚੰਗੀਆਂ ਕਾਰਾਂ ਮਿਲਣਗੀਆਂ। ਹੁਣ ਤੇਈ ਮਾਡਲ ਆ ਬਾਈ, ਇਹਨੂੰ ਹੋਇਆ ਵੀ ਕੁਝ ਨਹੀਂ।
ਹੋਇਆ ਵੀ ਕੋਈ ਨਹੀਂ ਭਾਜੀ, ਤੁਸੀਂ ਕੰਡੀਸ਼ਨ ਮੈਂ ਕਹਿੰਦਾ ਕਸਟਮਰ ਵਿਜ਼ਿਟ ਕਰੋ, ਆ ਕੇ ਕੰਡੀਸ਼ਨ ਚੈੱਕ ਕਰੋ, ਨਿਰਾਸ਼ ਨਹੀਂ ਹੋਵੋਗੇ ਕਿ ਅਸੀਂ ਗਲਤ ਜਗ੍ਹਾ ਆ ਗਏ।
ਹੂੰ ਠੀਕ ਹੈ ਵੀਰੇ।
ਕੀਆ ਸੈਲਟੋਸ ਭਾਜੀ ਜੀ ਟੀ ਲਾਈਨ ਆ ਜਾਂਦੀ ਹੈ, ਇਹ ਜੀ ਟੀ ਲਾਈਨ ਹੈ, ਇਹ ਵੀ ਵਾਈਟ ਕਲਰ ਹੈ, ਪੀ ਵੀ ਨੰਬਰ ਲੱਗਿਆ ਹੋਇਆ।
ਸੈਲਟੋਸ ਜੀ ਟੀ ਲਾਈਨ। ਹੂੰ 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 ਹੂੰ
ਇਹਦਾ ਵੀ ਜੇ ਆਪਾਂ ਗੱਲ ਕਰੀਏ ਛੋਟਾ ਨੰਬਰ ਲੱਗਿਆ ਹੋਇਆ, ਨੰਬਰ ਤੁਸੀਂ ਚੈੱਕ ਕਰ ਸਕਦੇ। ਮੈਂ ਪਲੇਟ ਲਾ ਹੀ ਦਿੰਦਾ, ਮੁੰਡੇ ਨੇ ਲਾਤੀ। ਪੀ ਵੀ ਪੈਂਹਠ ਨੰਬਰ ਲੱਗਿਆ ਹੋਇਆ ਤਰਵੰਜਾ ਸੌ।
ਹੂੰ ਤੇ ਬਾਕੀ ਵੀਰੇ ਆਲ ਓਵਰ ਕੰਡੀਸ਼ਨ ਦੀ ਓਕੇ ਆ?
ਕੰਡੀਸ਼ਨ ਭਾਜੀ ਤੁਸੀਂ ਚੈੱਕ ਕਰੋ, ਸੀਟ ਕਵਰ ਪਏ ਹੋਏ ਨੇ, ਜੀ ਟੀ ਲਾਈਨ ਦੇ ਓਰੀਜਨਲ ਨੇ, ਮੈਟ ਪਏ ਹੋਏ ਨੇ, ਟਾਇਰ ਨਵੇਂ ਪਏ ਹੋਏ ਨੇ।
ਹੂੰ ਹੂੰ
ਦੋ ਹਜ਼ਾਰ ਵੀਹ ਮਾਡਲ ਹੈ, ਸਿੰਗਲ ਓਨਰ ਦੀ ਕਾਰ ਹੈ।
ਰੇਟ ਸੀ ਦਾ
ਰੇਟ ਹੈਗਾ ਭਾਜੀ ਇਹਦਾ ਤੁਹਾਡਾ ਇੱਕੋ ਦਵਾਂਗੇ, ਛੋਟਾ ਰੇਟ ਹੈ, ਤੇਰਾਂ ਅੱਸੀ ਦੀ ਸਾਨੂੰ ਗੱਡੀ ਦੇ ਦਾਂਗੇ।
ਤੇਰਾਂ ਲੱਖ ਅੱਸੀ ਹਜ਼ਾਰ ਰੁਪਇਆ।
ਹਾਂਜੀ,
ਲੈ ਬਈ ਹਨਾ, ਤੇਰਾਂ ਲੱਖ ਅੱਸੀ ਹਜ਼ਾਰ ਦੀ। ਉਸ ਤੋਂ ਬਾਅਦ ਤੁਹਾਨੂੰ,
ਆਟੋਮੈਟਿਕ ਗੱਡੀ ਭਾਜੀ ਮਿਲਦੀ ਨਹੀਂ ਹੈ ਇੰਨੀ, ਉਹ ਵੀ ਕੀਆ ਦੀ, ਸਤਾਰਾਂ, ਅਠਾਰਾਂ, ਵੀਹ, ਡੀਜ਼ਲ ਦੀ ਭਾਜੀ, ਡੀਜ਼ਲ ਆਟੋ।
ਸਹੀ ਗੱਲ ਆ ਵੀਰੇ, ਇਹ ਡੀਜ਼ਲ ਦੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਇਨੋਵਾ ਦੇਣ ਜਾ ਰਿਹਾ ਬਾਈ। ਇਹ ਕਹਿੰਦੇ ਇਹ ਵੀ ਹੋਟ ਸੈਲਿੰਗ ਹੀ ਕਾਰਾਂ ਬਾਈ।
ਹੋਟ ਸੇਲਿੰਗ ਕਾਰ ਆ ਭਾਜੀ, ਬਹੁਤ ਡਿਮਾਂਡਿੰਗ ਪੰਜਾਬੀਆਂ ਦੀ ਤਾਂ ਫੈਸ਼ ਮਤਲਬ ਫਸਟਲੀ ਜੇ ਆਪਾਂ ਗੱਲ ਕਰੀਏ ਇਹੀ ਗੱਡੀ ਹੁੰਦੀ ਆ ਕਿ ਬਈ ਸੈਵਨ ਸੀਟਰ ਚਾਹੀਦੀ ਆ ਆਪਾਂ ਨੂੰ, ਇਨੋਵਾ ਦੇ ਦਿਓ,
ਹੂੰ ਬਸ ਬਸ ਤਿੰਨ ਕਾਰਾਂ ਜ਼ਿਆਦਾ ਚੱਲਦੀਆਂ ਬਾਈ ਹਨਾ, ਇਨੋਵਾ ਹੋ ਗਈ, ਫੋਰਚੂਨਰ ਹੋ ਗਈ ਜਾਂ ਫਿਰ ਸਕਾਰਪੀਓ ਹੋ ਗਈ ਬਾਈ, ਇਹੀ ਕਾਰਾਂ ਚੱਲਦੀਆਂ।
ਇਨੋਵਾ। ਹਾਂਜੀ,
ਇਹ ਵੀਰੇ ਮਾਡਲ
ਇਹ ਹੈਗੀ ਭਾਜੀ ਦੋ ਹਜ਼ਾਰ ਸਤਾਰਾਂ ਦਾ ਮਾਡਲ ਹੈ, ਜੀ ਆਟੋਮੈਟਿਕ ਹੈ।
ਹੂੰ ਠੀਕ ਹੈ।
ਕੰਡੀਸ਼ਨ ਚੈੱਕ ਕਰੋ ਇੱਕ ਵਾਰੀ, ਸੀਟ ਕਵਰ ਨਵੇਂ ਪਏ ਹੋਏ ਨੇ, ਮੈਟ ਨਵੇਂ ਪਏ ਹੋਏ ਨੇ।
ਹੂੰ ਹੂੰ ਹੂੰ
ਨੰਬਰ ਇਹਦਾ ਵੀ ਆਪਣਾ ਚੰਡੀਗੜ੍ਹ ਦਾ ਹੈ, ਇਕਾਨਵੇਂ ਨੱਬੇ ਨੰਬਰ ਲੱਗਾ ਹੋਇਆ।
ਠੀਕ ਹੈ ਵੀਰੇ। ਕਿੰਨਾ ਰੇਟ ਇਹਦਾ?
ਹਾਂਜੀ, ਇਹਦਾ ਭਾਜੀ ਸਾਢੇ ਤੇਰਾਂ ਦੀ ਗੱਡੀ ਦੇ ਦਾਂਗੇ।
ਤੇਰਾਂ ਪੰਜਾਹ ਦੀ।
ਹਾਂਜੀ, ਅਲੋਏ ਟਾਇਰ ਨਵੇਂ ਪਏ ਹੋਏ ਨੇ, ਟਾਇਰ ਜੇਕੇ ਦੇ ਪਏ ਹੋਏ ਨੇ।
ਲੈ ਬਈ ਤੇਰਾਂ ਪੰਜਾਹ। ਹੂੰ ਠੀਕ ਹੈ।
ਹਾਂਜੀ
ਤੇ ਬਈ ਕੰਡੀਸ਼ਨ ਚੈੱਕ ਕਰੋ, ਕੰਡੀਸ਼ਨ ਬਹੁਤ ਵਧੀਆ ਕਾਰ ਦੀ। ਤੇ ਬਾਕੀ ਜਦੋਂ ਤੁਸੀਂ ਆਓਗੇ ਆਪ ਹੀ ਬਈ ਇਕੱਲੀ ਸੈਲਫ ਮਾਰ ਕੇ ਲੈ ਜਾਓਗੇ।
ਭਾਜੀ, ਆ ਕੇ ਆ ਕੇ ਆ ਕੇ ਪਤਾ ਲੱਗਦਾ ਹੈ।
ਹੂੰ ਤੇ ਬਈ ਸਾਡਾ ਮਕਸਦ ਤੁਹਾਨੂੰ ਦਿਖਾ ਦੇਣਾ ਹੁੰਦਾ ਵੀ ਬਾਈ ਆਹ ਚੈੱਕ ਕਰ ਲਓ, ਆਹ ਕਾਰ ਖੜੀ ਆ, ਬਾਕੀ ਤੁਸੀਂ ਆ ਕੇ ਹਾਂ ਬਸ।
ਹਾਂਜੀ, ਅਪਡੇਟ ਦੇਣੀ ਹੁੰਦੀ ਅਸੀਂ ਕਿ ਸਾਡੇ ਕੋਲ ਸਟਾਕ ਅਵੇਲੇਬਲ ਹੈ, ਓਰੀਜਨਲ ਸਟਾਕ ਖੜਾ ਨਾਲੇ।
ਹੂੰ ਹੂੰ ਤੇ ਆਹ ਆ ਗਈ ਵੀਰੇ, ਉਸ ਤੋਂ ਬਾਅਦ ਐਂਡੈਵਰ ਆ ਗਈ ਆਪਣੇ ਲਵੇ।
ਹਾਂਜੀ ਭਾਜੀ, ਇਹ ਹੈਗੀ ਐਂਡੈਵਰ, ਦੋ ਹਜ਼ਾਰ ਸਤਾਰਾਂ ਦਾ ਮਾਡਲ ਹੈ, ਫਰਸਟ ਓਨਰ ਕਾਰ ਹੈ, ਚੰਡੀਗੜ੍ਹ ਦਾ ਨੰਬਰ ਹੈ, ਆਟੋਮੈਟਿਕ ਆ, ਤਿੰਨ ਪੁਆਇੰਟ ਦੋ।
ਇਹ ਮਾਡਲ। ਹੂੰ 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 ਹਾਂਜੀ। ਰੇਟ ਇਹਦਾ ਵੀਰੇ
ਇਹਦਾ ਰੇਟ ਤੁਹਾਨੂੰ ਦੇ ਦਾਂਗੇ ਆਪਾਂ ਸਾਢੇ ਇੱਕੀ ਦੀ।
ਇੱਕੀ ਪੰਜਾਹ ਦੀ। ਲੈ ਵੀ ਇੱਕੀ ਪੰਜਾਹ, ਇਹ ਬੱਤੀ ਸੌ ਚ ਹੈ ਨਾ, ਬੱਤੀ ਸੌ ਸੀਸੀ ਹੈ।
ਹਾਂਜੀ, ਸਾਢੇ ਇੱਕੀ ਦੀ ਲਾਸਟ ਰੇਟ ਹੈ। ਹਾਂਜੀ, ਬੱਤੀ ਸੌ ਸੀਸੀ ਆ ਭਾਜੀ। ਜੇ ਤੁਸੀਂ ਇੱਕ ਹੋਰ ਗੱਲ ਇਹਦੀ ਚੈੱਕ ਕਰਿਓ, ਜੇ ਤੁਸੀਂ ਕੀਤੀ ਹੋਊਗੀ, ਅਲੋਏ ਟਾਇਰ, ਅਲੋਏ ਇਹਦੇ ਵਿੱਚ ਇੱਕੀ ਮਾਡਲ ਵਾਲੇ ਪਏ ਹੋਏ ਨੇ, ਇਹਦੇ ਵਿੱਚ ਸਿਲਵਰ ਆਉਂਦੇ ਨੇ, ਆਪਾਂ ਡਾਇਮੰਡ ਕੱਟ ਪਵਾਏ ਹੋਏ ਨੇ ਬਲੈਕ ਵਾਲੇ, ਟਾਇਰ ਨਵੇਂ ਨੇ।
ਹਾਂਜੀ, ਇੱਕੀ ਵਾਲੇ। ਠੀਕ ਹੈ ਵੀਰੇ। ਹੂੰ ਤੇ ਵੀ ਕਾਰ ਚੈੱਕ ਕਰ ਲਓ, ਕਾਰ ਇਹ ਵੀ ਸਕ੍ਰੈਚਲੈਸ ਆ ਬਈ ਪੂਰੀ ਹੈ ਨਾ।
ਹਾਂਜੀ, ਸਕ੍ਰੈਚਲੈਸ ਕਾਰ ਆ, ਮੈਂ ਕਹਿੰਦਾ ਭਾਜੀ ਸੀਟ ਕਵਰ ਐਨ ਏ ਵਨ ਕੰਡੀਸ਼ਨ, ਸਕ੍ਰੈਚਲੈਸ ਕਾਰਾਂ ਹੁੰਦੀਆਂ ਨੇ ਸਾਡੇ ਕੋਲ।
ਓਕੇ ਬਾਈ। ਤੇ ਆਹ ਇਨੋਵਾ ਵੀਰੇ?
ਇਹ ਹੈਗੀ ਆ ਭਾਜੀ ਇਨੋਵਾ ਕ੍ਰਿਸਟਾ, ਇੱਕੀ ਮਾਡਲ ਹੈ, ਫਰਸਟ ਓਨਰ ਹੈ, ਪੀ ਵੀ ਪੈਂਹਠ ਨੰਬਰ ਹੈ।
ਹੂੰ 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 ਓਕੇ।
ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪ੍ਰੀਮੀਅਮ ਕਲਰ ਹੈ, ਪ੍ਰੀਮੀਅਮ ਕੁਆਲਿਟੀ ਦਾ।
ਹੂੰ ਹੂੰ ਹੂੰ
ਫਰਸਟ ਓਨਰ ਕਾਰ ਹੈ, ਆਟੋਮੈਟਿਕ।
ਰੇਟ ਇਹਦਾ
ਇਹ ਭਾਜੀ ਆਪਾਂ ਤੁਹਾਨੂੰ ਦੇ ਦਾਂਗੇ ਸਾਢੇ ਅਠਾਰਾਂ ਦੀ।
ਸਾਢੇ ਅਠਾਰਾਂ ਲੱਖ ਰੁਪਈਆਂ ਦੀ।
ਹਾਂਜੀ,
ਲੈ ਬਾਈ ਸਾਢੇ ਅਠਾਰਾਂ ਲੱਖ ਰੁਪਈਆਂ ਦੀ ਕਾਰ। ਤੇ ਆਹ ਵੀਰੇ?
ਇਨੋਵਾ ਨਾਲੇ ਭਾਜੀ ਇੱਕੀ ਮਾਡਲ ਤਾਂ ਬਹੁਤ ਘੱਟ ਹੈ, ਸਾਫ਼ ਤਾਂ ਵੈਸੇ ਨਹੀਂ ਮਿਲਦੀ।
ਹੂੰ ਸਹੀ ਗੱਲ, ਸਾਫ ਬਈ ਮੇਨ ਗੱਲ ਹੁੰਦੀ ਹੈ ਸਾਫ ਦੀ, ਕੰਡੀਸ਼ਨ ਚੰਗੀ ਹੋਣੀ ਚਾਹੀਦੀ ਆ।
ਇਹਦੇ 'ਚ ਆਪ ਹਾਂਜੀ, ਇਹਦੇ 'ਚ ਆਪਣੇ ਦੋ, ਜਿਵੇਂ ਆਹ ਮੈਨੂਅਲ ਇੱਕੀ ਮਾਡਲ 'ਚ ਹੀ ਆਪਣੇ ਕੋਲ ਆਟੋਮੈਟਿਕ ਖੜੀ ਹੈ। ਇਹ ਟੂ ਪੁਆਇੰਟ ਫੋਰ ਜ਼ੈਡ ਹੈ, ਟੂ ਪੁਆਇੰਟ ਫੋਰ ਜ਼ੈਡ ਹੈ, ਚੱਲੀ ਹੋਈ ਹੈਗੀ ਹੈ ਇਹ ਤੁਹਾਡੀ ਚਾਲੀ ਕੁ ਹਜ਼ਾਰ ਚੱਲੀ ਹੈ।
ਇਹ ਆਟੋ ਆ। ਹੂੰ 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 ਠੀਕ ਹੈ ਵੀਰੇ।
ਹਾਂਜੀ, ਇਹ ਭਾਜੀ ਆਪਾਂ ਤੁਹਾਨੂੰ ਦੇ ਦਾਂਗੇ ਸਾਢੇ ਪੱਚੀ ਦੀ।
ਇਹਦਾ ਰੇਟ ਕਿੰਨਾ? ਸਾਢੇ ਪੱਚੀ ਲੱਖ ਰੁਪਈਆਂ ਦੀ।
ਹਾਂਜੀ,
ਲੈ ਅੱਛਾ, ਇਹ ਪੰਜ ਲੱਖ ਰੁਪਏ ਦੇ ਕੇ ਲੋਨ ਹੋ ਹੀ ਜਾਣਾ ਵੀਰੇ।
ਹੋ ਜਾਣਾ ਭਾਜੀ, ਹੋ ਜਾਣਾ। ਗੱਡੀ ਦੇ ਬ੍ਰਿਸਟੋਂ ਦੇ ਟਾਇਰ ਪਏ ਹੋਏ ਆ, ਸਕ੍ਰੈਚਲੈਸ ਕਾਰ ਆ, ਕੰਡੀਸ਼ਨ ਏ ਵਨ।
ਠੀਕ ਹੈ। ਹੂੰ ਹੂੰ
ਆਪਣੇ ਭਾਜੀ ਜਿੰਨੀਆਂ ਵੀ ਗੱਡੀਆਂ ਨੇ ਤੁਹਾਨੂੰ ਦਿਖਾਣੀਆਂ, ਸਾਰਿਆਂ ਦੀ ਕੰਡੀਸ਼ਨ ਏ ਵਨ ਹੈ।
ਹੂੰ ਓਕੇ। ਤੇ ਬਾਈ ਅਗਲੀ ਕਾਰ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਆ ਬੀਮਰ ਹੈ।
ਹਾਂਜੀ,
ਇਹ ਕਿਹੜਾ ਵੇਰੀਐਂਟ ਕਿਹੜਾ?
ਇਹ ਹੈਗਾ ਭਾਜੀ ਆਪਣਾ ਫਾਈਵ ਸੀਰੀਜ਼ ਹੈ, ਦੋ ਹਜ਼ਾਰ ਉੱਨੀ ਮਾਡਲ ਹੈ, ਫਸਟ ਓਨਰ ਹੈ, ਪੰਜਾਬ ਦਾ ਨੰਬਰ ਹੈ, ਪੀ ਬੀ ਦਸ ਲੁਧਿਆਣੇ ਦਾ ਨੰਬਰ ਲੱਗਿਆ ਹੋਇਆ ਆ।
ਠੀਕ ਹੈ। ਹੂੰ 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 ਓਕੇ, ਠੀਕ ਹੈ ਵੀਰੇ। ਓਕੇ।
ਪੰਜਾਹ ਕੁ ਹਜ਼ਾਰ ਤਕਰੀਬਨ ਚੱਲੀ ਹੈ, ਪੰਜਾਹ ਕੁ ਹਜ਼ਾਰ ਚੱਲੀ ਹੈ।
ਹੂੰ ਹੂੰ
ਕੰਡੀਸ਼ਨ ਚੈੱਕ ਕਰੋ, ਪੰਜਾਬ ਨੰਬਰ ਦੀ ਕਾਰ ਭਾਜੀ ਉੱਚੇ ਮਾਡਲ 'ਚ ਤਾਂ ਵੈਸੇ ਨਹੀਂ ਮਿਲਦੀ, ਉੱਪਰੋਂ ਇੰਨੀ ਸਾਫ਼ ਤੇ ਉੱਪਰੋਂ ਕੰਡੀਸ਼ਨ,
ਉੱਪਰ ਦੀ ਇੰਨੀ ਸਾਫ। ਹਾਂ, ਠੀਕ ਹੈ ਵੀਰੇ। ਕਾਰ ਚੈੱਕ ਕਰੋ ਬਾਈ, ਬਹੁਤ ਸੋਹਣੀ ਕਾਰ ਆ ਬਾਈ, ਪੂਰੀ ਪ੍ਰੀਮੀਅਮ ਗੱਡੀ ਹੁੰਦੀ ਹੈਗੀ, ਇਹਨੂੰ ਤਾਂ ਬਾਈ ਕਹਿਣ ਦੀ ਵੀ ਲੋੜ ਨਹੀਂ ਹੁੰਦੀ। ਮਾਡਲ ਵੀ ਉੱਚਾ ਬਾਈ, ਹਨਾ?
ਮਾਡਲ ਉੱਚਾ ਭਾਜੀ।
ਅੱਛਾ, ਕਿੰਨਾ ਰੇਟ ਹੈ ਵੀਰੇ ਇਹਦਾ?
ਇਹ ਭਾਜੀ ਤੁਹਾਨੂੰ ਲਾਸਟ ਦੇ ਦਾਂਗੇ ਇਕਤਾਲੀ ਲੱਖ ਦੀ, ਇਕਤਾਲੀ ਲੱਖ।
ਇਕਤਾਲੀ ਲੱਖ ਰੁਪਏ। ਲੈ ਬਈ ਮੇਰਾ ਭਰਾ, ਇਕਤਾਲੀ ਲੱਖ ਰੁਪਏ ਰੇਟ ਆ, ਠੀਕ ਹੈ।
ਹਾਂਜੀ
ਤੇ ਅਗਲੀ ਤੁਹਾਨੂੰ ਉਹ ਕਾਰ ਦੇਣ ਜਾ ਰਿਹਾ ਜਿਹੜੀ ਹਰਮਨ ਪਿਆਰੀ ਹੈ ਵੀ ਬਸ ਵੀ ਦੇ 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 ਦੇ, ਉਹ ਵਾਲੀ ਕਾਰ ਆ ਗਈ ਬਾਈ, ਸਕਾਰਪੀਓ।
ਹਾਂਜੀ ਇਹ ਹੈਗੀ ਆ ਭਾਜੀ ਦੋ ਹਜ਼ਾਰ ਅਠਾਰਾਂ ਦੀ ਸਕੋਰਪੀਓ ਐਸ ਇਲੈਵਨ।
ਹਾਂਜੀ, ਇਲੈਵਨ।
ਭਾਜੀ ਐਸ ਨਾਈਨ ਮਿਲ ਜੂਗੀ, ਐਸ ਟੈਨ ਮਿਲ ਜੂਗੀ, ਐਸ ਇਲੈਵਨ ਬਹੁਤ ਡਿਮਾਂਡਿੰਗ ਕਾਰ ਹੈ ਤੇ ਲੋਏ ਟਾਇਰ ਸਾਰਾ ਕੁਝ ਤੁਸੀਂ ਚੈੱਕ ਚੈੱਕ ਕਰ ਸਕਦੇ ਹੋ, ਸਾਰਾ ਕੁਝ ਲੱਗਿਆ ਹੋਇਆ।
ਹਾਂ, ਇਹਦਾ ਕਿੰਨਾ ਰੇਟ ਹੈ ਵੀਰੇ?
ਇਹ ਭਾਜੀ ਆਪਾਂ ਤੁਹਾਨੂੰ ਦੇ ਦਾਂਗੇ ਤੇਰਾਂ ਅੱਸੀ ਦੀ।
ਤੇਰਾਂ ਲੱਖ ਅੱਸੀ ਹਜ਼ਾਰ ਰੁਪਈਆਂ ਦੀ, ਮਾਡਲ ਦੋ ਹਜ਼ਾਰ ਅਠਾਰਾਂ, ਠੀਕ ਹੈ।
ਹਾਂਜੀ
ਅਲਾਏ ਕਾਰ 'ਚ ਹੈਗੇ ਬਈ।
ਹਾਂਜੀ ਹਾਂਜੀ ਵੀਹ ਇੰਚ ਦਾ ਅਲੋਏ
ਇਹ ਤੁਹਾਡੇ ਵੀਹ ਨੇ ਨਾ? ਠੀਕ ਹੈ ਬਈ, ਇਹੀ ਜ਼ਿਆਦਾ ਕੰਫਰਟ ਰਹਿੰਦਾ ਬਈ ਇਹਦੇ 'ਚ, ਹਨਾ?
ਭਾਜੀ, ਕੰਫਰਟੇਬਲ ਇਹੀ ਰਹਿੰਦਾ। ਓਵਰ ਪਵਾ ਲੂੰਗੇ ਨਾ ਤੁਸੀਂ ਗੱਡੀ ਦੀ ਸਪੀਡ ਚੈੱਕ ਕਰ ਸਕਦੇ ਆ, ਉੱਪਰ ਹੌਲੀ ਹੌਲੀ ਚਲਾਉਂਗੇ ਉਹਦਾ ਕੋਈ ਫਾਇਦਾ ਨਹੀਂ ਇਹ ਗੱਡੀ।
ਹੂੰ ਠੀਕ ਹੈ ਬਈ।
ਹਾਂਜੀ
ਤੇ ਅਗਲੀ ਆ ਗਈ ਅਲਕਾਜ਼ਾਰ ਵੀਰੇ, ਇਹ ਇਹ ਵੀ ਬੜੀ ਪ੍ਰੀਮੀਅਮ ਆ ਬਈ, ਹਨਾ?
ਹਾਂਜੀ ਇਹ ਵੀ ਭਾਜੀ ਮੈਂ ਕਹਿੰਦਾ ਗੱਡੀ ਸਾਰੀ ਨੌ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਦੋ ਹਜ਼ਾਰ ਤੇਈ ਮਾਡਲ ਹੈ।
ਸਿਰਫ। ਹੂੰ
ਕੰਡੀਸ਼ਨ ਤੁਸੀਂ ਗੱਡੀ ਦੀ ਚੈੱਕ ਕਰ ਸਕਦੇ ਹੋ, ਉੱਪਰੋਂ ਡੀਜ਼ਲ ਭਾਜੀ, ਮੈਨੂਅਲ ਟਰਾਂਸਮਿਸ਼ਨ ਹੈ, ਲਿਫਾਫੇ ਤੱਕ ਨਹੀਂ ਉਤਰੇ ਗੱਡੀ ਦੇ।
ਇਹ ਪੈਟਰੋਲ ਡੀਜ਼ਲ ਆ? ਠੀਕ ਹੈ,
ਹੋਰ ਦੱਸੋ।
ਠੀਕ ਹੈ ਵੀਰੇ। ਅੱਛਾ, ਕਿੰਨਾ ਰੇਟ ਹੈ ਵੀਰੇ ਇਹਦਾ?
ਇਹ ਭਾਜੀ ਆਪਾਂ ਤੁਹਾਨੂੰ ਦੇ ਦਾਂਗੇ ਸਾਢੇ ਅਠਾਰਾਂ ਦੀ।
ਸਾਢੇ ਅਠਾਰਾਂ ਦੀ।
ਹਾਂਜੀ
ਲੈ ਬਈ, ਪੂਰੀ ਫੁੱਲ ਪ੍ਰੀਮੀਅਮ ਗੱਡੀ ਬਈ, ਸਿਰਫ ਸਾਢੇ ਅਠਾਰਾਂ ਲੱਖ ਰੁਪਈਆਂ ਦੀ।
ਹਾਂਜੀ ਸੈਵਨ ਸੀਟਰ ਕਾਰ ਆ ਭਾਜੀ, ਕੰਡੀਸ਼ਨ ਤੁਸੀਂ ਅੰਦਰੋਂ ਚੈੱਕ ਕਰੋਗੇ, ਲਿਫਾਫੇ ਤੱਕ ਨਹੀਂ, ਲੈਦਰ ਐਨ ਪ੍ਰੀਮੀਅਮ ਪਈ ਹੈ ਇਹਦੀ।
ਹਾਂ। ਹੂੰ ਓਕੇ। ਤੇ ਅਗਲੀ ਆ ਗਈ ਆਪਣੇ ਲਈ ਕਰੇਟਾ ਵੀਰੇ।
ਹਾਂਜੀ ਹਾਂਜੀ ਕਰੇਟਾ ਇਹ ਹੈਗੀ ਆ ਡੀਜ਼ਲ ਦੀ ਆਟੋਮੈਟਿਕ ਕਾਰ ਹੈ, ਦੋ ਹਜ਼ਾਰ ਉੱਨੀ ਮਾਡਲ ਹੈ, ਕਰੇਟਾ ਐਸ, ਉੱਪਰੋਂ ਪੀ ਬੀ ਪੈਂਹਠ ਨੰਬਰ ਹੈ।
ਹੂੰ ਹੂੰ ਓਕੇ, ਮੋਹਾਲੀ ਦਾ।
ਹਾਂਜੀ, ਇਹ ਭਾਜੀ ਤੁਹਾਨੂੰ ਦੇ ਦਾਂਗੇ ਗਿਆਰਾਂ ਸੱਤਰ ਦੀ।
ਕਿੰਨਾ ਰੇਟ ਇਹਦਾ?
ਇਹ ਗੱਡੀ ਮਿਲਦੀ ਨਹੀਂ ਹੈਗੀ, ਫਸਟ ਓਨਰ ਤਾਂ ਵੈਸੇ ਨਹੀਂ ਮਿਲਦੀ, ਕਿਉਂਕਿ ਕਰੇਟਾ ਆ ਇਹ ਆਪਣਾ ਬਹੁਤ ਘੱਟ ਮਿਲਦੀਆਂ ਨੇ ਆਟੋਮੈਟਿਕ 'ਚ, ਡੀਜ਼ਲ 'ਚ ਤਾਂ ਮਿਲਦੀਆਂ ਨਹੀਂ।
ਠੀਕ ਹੈ ਵੀਰੇ, ਠੀਕ ਹੈ। ਹੂੰ ਤੇ ਆਹ ਨਵੀਂ ਸ਼ੇਪ ਵੀਰੇ,
ਇਹ ਹੈਗੀ ਭਾਜੀ ਦੋ ਹਜ਼ਾਰ ਇੱਕੀ ਦਾ ਮਾਡਲ ਹੈ, Diesel automatic.
ਪੈਟਰੋਲ ਡੀਜ਼ਲ? ਠੀਕ ਹੈ।
ਇਹ ਵੀ ਆਟੋਮੈਟਿਕ ਹੈ, ਇਹ ਵੀ ਆਟੋਮੈਟਿਕ ਹੈ, ਇਹਦਾ ਵੀ ਪੀ ਬੀ ਪੈਂਹਠ ਨੰਬਰ ਹੈ।
ਹੂੰ ਠੀਕ ਹੈ ਵੀਰੇ। ਇਹਦਾ ਪ੍ਰਾਈਸ
ਹਾਂਜੀ, ਇਹ ਆਪਾਂ ਤੁਹਾਨੂੰ ਦੇ ਦਾਂਗੇ ਸਤਾਰਾਂ ਚਾਲੀ ਦੀ।
ਸਤਾਰਾਂ ਚਾਲੀ ਦੀ। ਤੇ ਆਪਾਂ ਹੁਣ ਇਧਰੋਂ ਦਿਖਾ ਦਈਏ, ਸਕਾਰਪੀਓ ਆਪਣੇ ਲਵੇ ਹੋਰ ਖੜੀਆਂ, ਤੇ ਇਹ ਵੀ ਬਈ ਓਕੇ ਦੀ ਰਿਪੋਰਟ ਗੱਡੀਆਂ ਬਈ, ਹਨਾ ਜੀ?
ਹਾਂਜੀ, ਇਹ ਹੈਗੀ ਆ ਭਾਜੀ ਐਸ ਟੈਨ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਸਿੰਗਲ ਓਨਰ ਕਾਰ ਹੈ, ਚੰਡੀਗੜ੍ਹ ਦਾ ਨੰਬਰ ਹੈ, ਅਲੋਏ ਟਾਇਰ ਇਹਦੇ ਵਿੱਚ ਵੀ ਵੀਹ ਇੰਚ ਦੇ ਨਵੇਂ ਪਏ ਹੋਏ ਨੇ।
ਠੀਕ ਹੈ। ਹੂੰ ਹੂੰ ਓਕੇ।
ਹਾਂਜੀ, ਇਹ ਤੁਹਾਨੂੰ ਦੇ ਦਾਂਗੇ ਆਪਾਂ ਦਸ ਅੱਸੀ ਦੀ।
ਇਹਦਾ ਰੇਟ ਵੀਰੇ? ਦਸ ਲੱਖ ਅੱਸੀ ਹਜ਼ਾਰ ਰੁਪਏ, ਸੋਲਾਂ ਮਾਡਲ ਆ।
ਹਾਂਜੀ ਹਾਂਜੀ
ਠੀਕ ਹੈ।
ਤੇ ਆਹ
ਤੇ ਉੱਪਰੋਂ ਆ ਜਾਓ, ਇਹ ਇਹ ਹੈਗੀ ਆ ਦੋ ਹਜ਼ਾਰ ਬਾਈ ਮਾਡਲ ਹੈ, ਕਲਾਸਿਕ, ਜਿਹੜਾ ਅੱਜ ਕੱਲ੍ਹ ਲੇਟੈਸਟ ਚੱਲ ਰਿਹਾ।
ਹੂੰ ਹੂੰ ਸਮਝ ਗਿਆ ਵੀਰੇ।
ਹਾਂਜੀ, ਦੋ ਹਜ਼ਾਰ ਬਾਈ ਮਾਡਲ ਹੈ, ਇਹ ਤੁਹਾਨੂੰ ਦੇ ਦਾਂਗੇ ਆਪਾਂ ਸਾਢੇ ਸਤਾਰਾਂ ਦੀ।
ਹੂੰ ਸਾਢੇ ਸਤਾਰਾਂ ਲੱਖ ਰੁਪਈਆਂ ਦੀ।
ਹਾਂਜੀ, ਕਲਾਸਿਕ। ਇਹ ਅਲੋਏ ਟਾਇਰ ਭਾਜੀ ਕੁਝ ਵੀ ਕਰਾਉਣ ਦੀ ਲੋੜ ਨਹੀਂ, ਮੈਟ ਮੂਟ, ਸੀਟ ਕਵਰ, ਅਲੋਏ ਟਾਇਰ, ਤੁਹਾਡਾ ਸਾਰਾ ਕੁਛ ਏ ਵਨ।
ਹੂੰ ਹੂੰ
ਤੁਹਾਨੂੰ ਗੱਡੀ ਕੰਪਲੀਟ ਮਿਲੂਗੀ ਕਿ ਤੁਹਾਨੂੰ ਬਾਅਦ 'ਚ ਕੋਈ ਕਰਾਉਣ ਦੀ ਲੋੜ ਨਹੀਂ ਹੈ।
ਠੀਕ ਹੈ। ਇਹ ਨੰਬਰ ਵੀ ਬਈ ਉਰੇ ਦਾ ਲੋਕਲ ਹੈ, ਕਿਤੇ ਸਮਝ ਵੀ ਇਹ H R H R zero ਤਿੰਨ ਲੋਕਲ ਨੰਬਰ ਹੀ ਹੈ ਉਰੇ ਦਾ ਬਈ, ਹਨਾ, ਅਥਾਰਟੀ ਨੰਬਰ।
ਹਾਂਜੀ, ਇੱਥੇ ਤਾਂ ਹਾਂਜੀ ਹਾਂਜੀ ਹਾਂਜੀ।
ਇਹ ਪੀ ਬੀ ਜ਼ੀਰੋ ਤਿੰਨ ਦੀ ਐਨ ਆ ਗਈ ਵੀਰੇ ਹੋਰ।
ਇਹ ਹੈਗੀ ਆ ਭਾਜੀ ਐਨ ਸਕੋਰਪੀਓ ਵੈਨ, ਦੋ ਹਜ਼ਾਰ ਬਾਈ ਦਾ ਮਾਡਲ ਹੈ, ਸਿੰਗਲ ਓਨਰ ਕਾਰ ਹੈ, ਇਹ ਵੀ ਪੰਦਰਾਂ ਕੁ ਹਜ਼ਾਰ ਚੱਲੀ ਹੋਈ ਆ, ਆਟੋਮੈਟਿਕ ਡੀਜ਼ਲ 'ਚ, ਸੀ ਗ੍ਰੀਨ ਕਲਰ ਆਉਂਦਾ ਹੈ ਇਹਦੇ ਵਿੱਚ।
ਹੂੰ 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 ਹਾਂ
ਇਹ ਤੁਹਾਨੂੰ ਆਪਾਂ ਲਾਸਟ 'ਚ ਦੇ ਦਾਂਗੇ ਆਪਣਾ ਤੇਈ ਕੁ ਲੱਖ ਦੀ।
ਹੂੰ ਹੂੰ ਤੇਈ ਲੱਖ ਰੁਪਏ। ਤੇ ਬਈ ਹਨਾ ਇਹ ਕਾਰਾਂ ਨੂੰ ਬਿਗ ਡੈਡੀ ਕਿਹਾ ਜਾਂਦਾ ਐਸਯੂਵੀ ਕਾਰਾਂ ਦੇ ਵਿੱਚ ਬਈ ਹਨਾ।
ਹਾਂਜੀ
ਤੇ ਅਗਲੀ ਆ ਗਈ ਆਪਣੇ ਲਵੇ ਐਂਡੈਵਰ, ਇਹ ਵੀਰੇ ਮਾਡਲ?
ਹਾਂਜੀ। ਇਹ ਹੈਗੀ ਆ ਭਾਜੀ ਦੋ ਹਜ਼ਾਰ ਇੱਕੀ ਦਾ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਵੀਹ ਇੰਚ ਦੇ ਅਲੋਏ ਟਾਇਰ ਇਹਦੇ ਵਿੱਚ ਵੀ ਲੱਗੇ ਹੋਏ ਨੇ, ਆਟੋਮੈਟਿਕ ਦੋ ਪੁਆਇੰਟ ਜ਼ੀਰੋ ਫੋਰ ਬਾਈ ਫੋਰ ਚ ਆਉਂਦੀ ਹੈ।
ਹਾਂ ਹਾਂ ਓਕੇ।
ਹਾਂਜੀ, ਇਹ ਤੁਹਾਨੂੰ ਦੇ ਦਾਂਗੇ ਭਾਜੀ ਆਪਾਂ ਤੀਹ ਲੱਖ ਦੀ, ਤੀਹ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਇਹਦਾ ਪ੍ਰਾਈਸ ਤੀਹ ਲੱਖ ਰੁਪਈਆ ਦੀ। ਅੱਛਾ ਵੀਰੇ, ਇਹਨਾਂ ਚੋਂ ਕੁਝ ਮਾਨਤਾਨ ਤਾਂ ਕਰੋਗੇ?
ਕੋਈ ਨਾ ਭਾਜੀ, ਮੌਕੇ 'ਤੇ ਆਓ, ਮੈਂ ਕਹਿੰਦਾ ਤੁਹਾਡਾ ਨਾਂ ਲੈ ਦੇ, ਆਪਾਂ ਕਰ ਦੇਣਾ, ਕੋਈ ਇਸ਼ੂ ਨਹੀਂ ਹੈਗਾ।
ਓਕੇ, ਲਓ ਬਾਕੀ ਵੀ ਮੌਕੇ ਦੀ ਗੱਲ ਆ ਨਾ, ਆਓ ਡੀਲ ਕਰੈਕ ਕਰ ਲਿਓ, ਕੋਈ ਐਸੀ ਗੱਲ ਨਹੀਂ, ਤੁਹਾਨੂੰ ਨਾਰਾਜ਼ ਨਹੀਂ ਹੋ ਕੇ ਜਾਓਗੇ, ਕੰਡੀਸ਼ਨ ਤਾਂ ਚੰਗੀ ਮਿਲੂਗੀ ਮਿਲੂਗੀ ਤੁਹਾਨੂੰ।
ਹਾਂਜੀ, ਮੌਕੇ ਦੀ ਗੱਲ ਆ ਭਾਜੀ, ਔਨ ਟੇਬਲ, ਔਨ ਟੇਬਲ। ਹਾਂਜੀ
ਤੇ ਥਾਰ ਆ ਗਈ ਵੀਰੇ, ਇਹ ਵੀ ਹੌਟ ਸੈਲਿੰਗ ਹੀ ਆ ਬਈ। ਇਹ ਬਾਈ ਇੰਚੀ ਪਾਏ ਨੇ ਬਈ ਇਹ ਚ, ਬਾਈ ਨੇ ਮਤਲਬ।
ਹਾਂਜੀ, ਇਹ ਹਾਂ ਬਾਈ ਇੰਚੀ, ਬਾਈ ਇੰਚੀ ਦਾ ਕਰੋਮ ਪਿਆ ਹੋਇਆ ਹੈ, ਸਭ ਤੋਂ ਮਹਿੰਗਾ ਲੋਹਾ ਇਹ, ਕਰੋਮ ਮਿਲਦਾ ਹੀ ਨਹੀਂ।
ਹਾਂ ਠੀਕ ਹੈ। ਹੂੰ
ਹਾਂਜੀ, ਉੱਪਰੋਂ ਪੰਜਾਬ ਦਾ ਨੰਬਰ ਹੈ, ਮੈਨੂਅਲ ਚ ਆਉਂਦੀ ਹੈ, ਇਹ ਚੱਲੀ ਹੋਈ ਹੈ ਤੁਹਾਡੀ ਸਾਰੀ ਫੋਰ ਬਾਈ ਫੋਰ ਮੈਨੂਅਲ ਡੀ।
ਇਹ ਫੋਰ ਬਾਈ ਫੋਰ, ਠੀਕ ਹੈ। ਤੇਈ ਦੇ ਵੀ ਗਿਆਰ੍ਹਵੀਂ ਦੀ ਹੈ ਬਈ, ਚੌਵੀ ਮੰਨ ਸਕਦੇ ਆ ਬਈ ਆਪਾਂ।
ਹਾਂਜੀ ਹਾਂਜੀ।
ਕਿੰਨਾ ਰੇਟ ਹੈ ਵੀਰੇ?
ਇਹ ਭਾਜੀ ਤੁਹਾਨੂੰ ਦੇ ਦਾਂਗੇ ਪੰਦਰਾਂ ਲੱਖ ਦੀ।
ਪੰਦਰਾਂ ਲੱਖ ਰੁਪਈਆਂ ਦੇ ਵਿੱਚ ਬਈ।
ਹਾਂਜੀ, ਕੰਡੀਸ਼ਨ ਚੈੱਕ ਕਰੋ ਅੰਦਰੋਂ, ਸੀਟ ਕਵਰ, ਮੈਟ ਮੂਟ, ਲਾਈਟਾਂ ਲੂਟਾਂ ਸਭ ਕੁਝ ਪਈਆਂ ਹੋਈਆਂ ਨੇ ਇੰਟੀਰੀਅਰ ਦੀਆਂ।
ਲੈ ਬਈ ਨਾ ਪੰਦਰਾਂ ਲੱਖ ਚ। ਹੂੰ ਤੇ ਬਈ ਆ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ, ਆ ਜਾਓ। ਤੁਹਾਨੂੰ ਹੋਰ ਵੀ ਪਟਾਰੀ ਦੇ ਵਿੱਚ ਜਿਹੜਾ ਸੱਪ ਪਏ ਨੇ ਤੁਹਾਨੂੰ ਉਹ ਦਿਖਾਉਣ ਜਾ ਰਿਹਾ। ਤੇ ਚਾਰ ਕਾਰਾਂ ਰਹਿ ਗਈਆਂ, ਚਾਰਾਂ ਦੀ ਗੱਲਬਾਤ ਕਰਾਂਗੇ। ਇੱਕ ਆ ਆ ਪ੍ਰੀਮੀਅਮ ਗੱਡੀ ਹੈਗੀ ਇਹ, ਆਪਾਂ ਕਹਿ ਦਈਏ ਵੀ ਸੈਵਨ ਸਟਾਰ ਹੋਟਲ ਕਹਿ ਦਈਏ ਆਪਾਂ, ਉਹ ਹੈ।
ਹਾਂਜੀ ਹਾਂਜੀ।
ਤੇ ਬਈ ਜਿਹੜੀ ਹੁਣ ਅੰਦਰਲੀਆਂ ਕਾਰਾਂ ਨੇ, ਅੰਦਰਲੀਆਂ ਨੂੰ ਕਾਰਾਂ ਨਹੀਂ ਆਪਾਂ ਕਹਿ ਦਈਏ ਵੀ ਇਹ ਤਾਂ ਨਾਗ ਨੇ ਬਈ, ਇਹੋ ਜਿਹੇ ਕਾਰਾਂ ਵੀ ਬਸ ਉੱਪਰਲੇ ਲੈਵਲ ਦੀ ਗੱਲਬਾਤ ਹੁੰਦੀ ਹੈ ਨਾ, ਉਹ ਨੇ ਬਈ। ਆਪਾਂ ਕੀਆ ਕਾਰਨੀਵਲ ਦੀ ਗੱਲ ਕਰ ਲਈਏ ਬਈ ਹਨਾ, ਅਲਟਰਾ ਲਗਜ਼ਰੀ ਕਾਰ ਆਉਂਦੀ ਹੈ ਜਿਵੇਂ, ਇਹ ਵੀਰੇ ਮਾਡਲ ਕਿੰਨਾ ਹੈ?
ਇਹ ਹੈਗਾ ਭਾਜੀ ਦੋ ਹਜ਼ਾਰ ਇੱਕੀ ਮਾਡਲ ਹੈ, ਫਸਟ ਓਨਰ ਕਾਰ ਹੈ, ਪੰਜਾਬ ਦਾ ਨੰਬਰ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ।
ਹਾਂਜੀ ਠੀਕ ਹੈ, ਓਕੇ। ਤੇ ਫੀਲ ਬਈ ਲਗਜ਼ਰੀ ਹੈ ਕਾਰ ਦੇ ਵਿੱਚ, ਚੈੱਕ ਕਰ ਲਓ ਬਸ, ਐਨ ਵਨ ਟੱਚ ਦੇ ਨਾਲ ਬਈ ਹਨਾ।
ਹਾਂਜੀ, ਸਿੰਗਲ ਓਨਰ ਕਾਰ ਹੈ। ਹਾਂਜੀ,
ਬਾਕੀ ਆਪਾਂ ਕਹਿ ਦਈਏ ਵੀ ਸੀਟਿੰਗ ਵਗੈਰਾ ਪੂਰੀ ਓਕੇ ਆ ਪੂਰੀ ਹਨਾ, ਫੀਲਿੰਗ ਪੂਰੀ ਇਹਦੇ ਵਿੱਚ ਵਧੀਆ ਆਉਂਦੀ ਹੈ ਕਾਰ ਦੇ ਵਿੱਚ, ਤੁਸੀਂ ਬੈਠ ਸਕਦੇ ਹੋ ਪੂਰੀ ਆਰਾਮ ਨਾਲ, ਉਤਰੋ, ਠੀਕ ਆ ਬਾਈ। ਇੱਥੋਂ ਤੁਹਾਡਾ ਇਹਨੇ ਬੰਦ ਵੀ ਹੋ ਜਾਣਾ। ਇਹ ਮਾਡਲ ਕਿੰਨਾ ਦੱਸਿਆ ਵੀਰੇ ਤੁਹਾਨੇ?
ਇੱਕੀ ਮਾਡਲ ਹੈ, ਫਸਟ ਓਨਰ ਹੈ, ਆਟੋਮੈਟਿਕ ਹੈ, ਪੰਜਾਬ ਦਾ ਨੰਬਰ ਹੈ।
ਇੱਕੀ, ਠੀਕ ਹੈ।
ਹਾਂਜੀ,
ਤੇ ਅੰਦਰੋਂ ਤੁਹਾਨੂੰ ਦਿਖਾ ਦਈਏ ਬਈ ਹਨਾ, ਡਰਾਈਵਰ ਵਾਲਾ ਕੈਬਿਨ ਜਿਹੜਾ ਇਹ ਵੀ ਪੂਰਾ ਵਧੀਆ। ਇਹਦਾ ਕਿੰਨਾ ਕੁ ਰੇਟ ਰੱਖਿਆ ਵੀਰੇ ਕਾਰ ਦਾ?
ਇਹ ਭਾਜੀ ਤੁਹਾਨੂੰ ਆਪਾਂ ਲਾਸਟ ਰੇਟ ਤੇ ਗੱਡੀ ਦੇ ਦਿੰਦੇ ਆ ਸਾਢੇ ਉਨੱਤੀ ਲੱਖ ਦੀ।
ਸਾਢੇ ਉਨੱਤੀ ਲੱਖ ਰੁਪਈਆ ਦਾ।
ਹਾਂਜੀ
ਠੀਕ ਹੈ। ਅੱਛਾ, ਕੋਈ ਕਮੀ ਪੇਸ਼ੀ ਤਾਂ ਨਹੀਂ ਵੀਰੇ ਕਾਰ 'ਚ?
ਭਾਜੀ, ਕੋਈ ਕਮੀ ਪੇਸ਼ੀ ਨਹੀਂ, ਕੋਈ ਕੁਛ ਨਹੀਂ। ਤੁਸੀਂ ਆਓ, ਏਜੰਸੀਆਂ ਪਿੱਛੇ ਨੇ, ਸਾਰਾ ਕੁਛ ਹੈਗਾ, ਕੰਪਨੀ ਰਿਪੋਰਟ ਚੈੱਕ ਕਰਾਓ, ਆਪਣੀ ਤਸੱਲੀ ਕਰੋ।
ਠੀਕ ਹੈ, ਠੀਕ ਹੈ ਵੀਰੇ,
ਸਾਡੀ ਤਸੱਲੀ ਤੋਂ ਬਗੈਰ ਭਾਜੀ ਉਰੇ ਗੱਡੀ ਖੜਦੀ ਨਹੀਂ।
ਠੀਕ ਹੈ ਭਾਈ। ਇੱਕ ਗੱਲ ਵੀ ਹੈ ਨਾ, ਤੁਹਾਨੇ ਵੀ ਹੁਣ ਬਈ ਉਨੱਤੀ ਤੀਹ ਲੱਖ ਰੁਪਏ 'ਚ ਕੋਈ ਆਪਾਂ ਮਾੜੀ ਕਾਰ ਤਾਂ ਖਰੀਦਾਂਗੇ ਵੀ ਕੋਈ ਨਹੀਂ।
ਹਾਂਜੀ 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 ਕੰਡੀਸ਼ਨ ਭਾਜੀ ਬਾਕੀ ਦੇਖੇ ਤੇ ਪਤਾ ਲੱਗਦਾ ਕਿ ਹਾਂ ਬਈ ਕੁਛ ਖੜਾ ਆ।
ਠੀਕ ਹੈ ਬਈ। ਹਾਂ ਹਾਂ, ਆਹ ਵੀਰੇ।
ਇਹ ਹੈਗੀ ਆ ਭਾਜੀ ਜੀ ਐਲ ਐਸ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ।
ਹੂੰ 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 ਠੀਕ ਹੈ, ਓਕੇ।
ਕੰਡੀਸ਼ਨ ਤੁਸੀਂ ਗੱਡੀ ਦੀ ਚੈੱਕ ਕਰੋ, ਅਲਟਰਾ ਲੈਵਲ ਦੀ ਕੰਡੀਸ਼ਨ ਹੈ ਇਹਦੀ।
ਇਹਦਾ ਰੇਟ ਵੀਰੇ?
ਇਹ ਤੁਹਾਨੂੰ ਆਪਾਂ ਗੱਡੀ ਦੇ ਦਾਂਗੇ ਪੰਤਾਲੀ ਲੱਖ ਰੁਪਏ ਦੀ।
ਪੰਤਾਲੀ ਲੱਖ ਦੀ। ਲੈ ਬਾਈ, ਤੁਹਾਨੂੰ ਹੁਣ ਅੰਦਰੋਂ ਦਿਖਾਵਾਂ ਨਾ ਜੇ ਕਾਰ, ਅੰਦਰੋਂ ਤੁਸੀਂ ਕਹੋਗੇ ਵੀ ਕਹਿਰ ਹੀ ਆ ਬਈ।
ਪੈਰਾਨੋਮਿਕ ਸਨਰੂਫ ਹੈ, ਸਭ ਕੁਝ ਏ ਵਨ ਕੰਡੀਸ਼ਨ ਹੈ, ਏ ਵਨ।
ਹੂੰ ਅੰਦਰ ਬਹਿ ਕੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਬਈ ਹਨਾ।
ਹਾਂਜੀ,
ਤੇ ਬਈ ਕਾਰ ਚੈੱਕ ਕਰੋ, ਕਾਰ ਬਹੁਤ ਸੋਹਣੀ। ਇਹਦਾ ਰੇਟ ਸੀਗਾ ਵੀਰੇ?
ਇਹ ਤੁਹਾਨੂੰ ਗੱਡੀ ਦੇ ਦਾਂ ਪੰਤਾਲੀ ਲੱਖ ਦੀ।
ਪੰਤਾਲੀ ਲੱਖ ਰੁਪਈਆ ਬਈ। ਲੈ ਵੀ ਡਾਊਨ ਪੇਮੈਂਟ ਵਗੈਰਾ ਵੀ ਸਾਰਾ ਕੁਝ ਹੋ ਜੂ ਬਾਈ ਹਨਾ।
ਸਾਰਾ ਕੁਝ ਭਾਜੀ, ਸਾਰਾ ਕੁਝ। ਤੁਸੀਂ ਆਓ, ਅਸੀਂ ਡੀਲ ਤੁਹਾਨੂੰ ਵਧੀਆ ਦੇਵਾਂਗੇ, ਨਿਰਾਸ਼ ਹੋਣ ਦਾ ਮੌਕਾ ਨਹੀਂ ਦਿੰਦੇ।
ਹੂੰ ਆ ਗਿਆ ਬਾਈ, ਬਸ ਕਹਿਰ ਹੈ ਵੀ ਹਨਾ ਇਹ ਵੀਰੇ।
ਇਹ ਹੈਗੀ ਆ ਦੋ ਹਜ਼ਾਰ ਤੇਈ ਮਾਡਲ ਹੈ, ਫੋਰਚੂਨਰ, ਮੈਨੂਅਲ ਟਰਾਂਸਮਿਸ਼ਨ ਹੈ, ਪੰਦਰਾਂ ਹਜ਼ਾਰ, ਸਿਰਫ ਪੰਦਰਾਂ ਹਜ਼ਾਰ ਗੱਡੀ ਚੱਲੀ ਹੋਈ ਹੈ, ਸਿਰਫ ਪੰਦਰਾਂ ਹਜ਼ਾਰ।
ਹੂੰ ਹੂੰ ਠੀਕ ਹੈ, ਠੀਕ, ਪੰਦਰਾਂ ਹਜ਼ਾਰ ਕਿਲੋਮੀਟਰ।
ਉੱਪਰੋਂ ਪੀ ਵੀ ਪੈਂਹਠ ਨੰਬਰ ਹੈ, ਪੀ ਵੀ ਪੈਂਹਠ ਮੋਹਾਲੀ ਦਾ।
ਠੀਕ ਹੈ ਵੀਰੇ। ਲੈ ਬਈ ਨੇ ਮੋਹਾਲੀ ਦੇ ਨੰਬਰ ਦੀ ਬੁੱਕਤ ਬਹੁਤ ਆ, ਆਪਾਂ ਕਹਿ ਦਈਏ ਵੀ ਕਹਿਣ ਨੂੰ ਆ ਜਾਂਦਾ ਵੀ ਮੋਹਾਲੀ ਦਾ, ਪਰ ਨੰਬਰ ਦੀ ਬੁੱਕਤ ਬਹੁਤ ਆ ਇਹਦੀ ਬਾਈ। ਤੇ ਕਾਰ ਚੈੱਕ ਕਰ ਲਓ, ਕਾਰ ਬਹੁਤ ਸੋਹਣੀ ਹੈ, ਚੱਲੀ ਵੀ ਕੁਛ ਨਹੀਂ ਹੋਈ ਨਾਲੇ ਬਾਈ ਹਨਾ, ਬਹੁਤ ਘੱਟ ਚੱਲੀ ਹੋਈ ਕਾਰ ਆ ਤੇ ਕਾਰ ਲੈ ਕੇ ਜਾ ਸਕਦੇ ਹੋ ਤੁਸੀਂ।
ਹਾਂਜੀ,
ਤੇ ਇਹਦਾ ਰੇਟ ਵੀਰੇ ਕਿੰਨਾ ਰੱਖਿਆ ਜੀ?
ਇਹ ਭਾਜੀ ਤੁਹਾਨੂੰ ਛੱਤੀ ਲੱਖ ਦੀ ਕਾਰ ਦੇ ਦਾਂਗੇ।
ਛੱਤੀ ਲੱਖ ਰੁਪਈਏ ਦੇ।
ਹਾਂਜੀ, ਡੈਸ਼ ਕੈਮ ਵਗੈਰਾ, ਸੀਟ ਕਵਰ, ਮੈਟ ਸਭ ਕੁਝ ਲੱਗਾ ਹੋਇਆ, ਕੁਝ ਵੀ ਕਰਾਉਣ ਦੀ ਲੋੜ ਨਹੀਂ ਇੱਥੇ।
ਠੀਕ ਹੈ, ਓਕੇ। ਲਾਸਟ ਕਾਰ ਆਪਣੇ ਲਵੇ,
ਇਹ ਭਾਜੀ ਕਾਲਾ ਸੱਪ ਜਿਹਨੂੰ ਕਹਿ ਦਈਏ ਆਪਾਂ, ਹਾਂ ਬਸ ਉਹੀ ਹੈ।
ਹਾਂ ਸਪੋਲੀਆ।
ਦੋ ਹਜ਼ਾਰ ਬਾਈ ਦਾ ਮਾਡਲ ਹੈ, ਸਕੋਰਪੀਓ ਵੈਨ ਹੈ, ਨਵੀਂ, ਪੰਦਰਾਂ, ਇਹ ਵੀ ਸਿਰਫ ਪੰਦਰਾਂ ਹਜ਼ਾਰ ਚੱਲੀ ਹੈ।
ਹੂੰ ਨਵੀਂ ਕਾਰ ਆ ਬਈ, ਪੰਦਰਾਂ।
ਕੁਝ ਵੀ ਕਰਾਉਣ ਦੀ ਲੋੜ ਨਹੀਂ, ਸੀਟ ਕਵਰ, ਮੈਟਿੰਗ ਮੂਟਿੰਗ, ਐਮਬੀਸ਼ਨ ਲਾਈਟਿੰਗ ਸਭ ਕੁਝ ਹੋਇਆ ਹੋਇਆ।
ਠੀਕ ਹੈ, ਸਭ ਹੋਏ ਹੋਏ ਆ, ਬਸ ਨਾਮ ਕਰਾਓ ਤੇ ਚਲਾਓ। ਅੱਛਾ, ਇਹ ਕਿੰਨੇ ਦੀ ਹੈ ਵੀਰੇ?
ਇਹ ਤੁਹਾਨੂੰ ਆਪਾਂ ਗੱਡੀ ਦੇ ਦਾਂਗੇ ਲਾਸਟ 'ਚ ਤੇਈ ਲੱਖ ਰੁਪਏ ਦੀ।
ਤੇਈ ਦੀ।
ਹਾਂਜੀ,
ਤੇ ਬਾਈ ਮਿੱਤਰੋ ਤੇਈ ਲੱਖ ਰੁਪਏ ਦੀ ਕਾਰ ਹੈ ਜਿਹੜਾ ਰੇਟ ਰੱਖਿਆ, ਤੇ ਜੇ ਕਿਸੇ ਨੇ ਲੈਣੀ ਹੈ ਕਾਰ ਬਾਈ। ਅੱਛਾ, ਵੇਰੀਐਂਟ ਟੌਪ ਵਾਲਾ ਬਾਈ ਇਹ।
ਟੌਪ ਵੇਰੀਐਂਟ ਹੈ, ਸਨਰੂਫ ਵਾਲਾ, Automatic diesel.
ਠੀਕ ਹੈ। ਤੇ ਬਾਈ ਇਹ ਸੀਗੇ ਅੱਜ ਦੀਆਂ ਕਾਰਾਂ ਹਨਾ, ਜਿਹੜੇ ਕਿਸੇ ਭਰਾ ਨੇ ਕਾਰ ਲੈਣੀ ਹੈ ਤਾਂ ਕਾਰ ਬਾਏ ਕਰ ਸਕਦੇ ਹੋ ਬਾਈ ਹਨਾ।
ਹਾਂਜੀ ਭਾਜੀ, ਇੰਜਣ ਦੀ, ਪੇਂਟ ਦੀ, ਮੀਟਰ ਦੀ ਸਾਡੀ ਗਾਰੰਟੀ ਆ।
ਇਹ ਤੁਹਾਡੇ ਲਈ ਸਕਾਰਪੀਓ ਐਨ। ਹੂੰ ਠੀਕ ਹੈ,
ਹਾਂਜੀ, ਤੁਸੀਂ ਆਪਣੀ ਤਸੱਲੀ ਕਰੋ, ਸਾਡੀ ਤਸੱਲੀ ਆ ਪੂਰੀ।
ਹੂੰ ਠੀਕ ਹੈ ਵੀਰੇ।
ਹਾਂਜੀ, ਤੁਸੀਂ ਨਿਰਾਸ਼ ਨਹੀਂ ਹੋਗੇ, ਇੰਨੀ ਸਾਡੀ ਗਾਰੰਟੀ ਹੈ ਕਿ ਤੁਸੀਂ ਡੀਲ ਜੇ ਕਰੈਕ ਕਰੋਗੇ ਆ ਕੇ ਨਿਰਾਸ਼ ਨਹੀਂ ਹੋ ਕੇ ਜਾਓਗੇ। ਇਹ ਕਹੋਗੇ ਜਿਹੋ ਜਿਹੀ ਏਜੰਸੀ ਚੋਂ ਗੱਡੀ ਲੈ ਲਈ, ਉਹੋ ਜਿਹੀ ਆਪਾਂ ਉਰੇ ਤੋਂ ਗੱਡੀ ਲੈ ਲਈ।
ਤੇ ਲੈ ਬਾਈ ਆਓ, ਜੇ ਕਿਸੇ ਨੇ ਕਾਰ ਲੈਣੀ ਹੈ ਮਿਲਾਂਗੇ ਬਹੁਤ ਛੇਤੀ ਬਾਈ, ਜਦੋਂ ਸਟਾਕ ਨਵਾਂ ਆ ਗਿਆ ਨਵੀਆਂ ਕਾਰਾਂ ਦੇ ਨਾਲ ਮਿਲਦੇ ਆ ਬਾਈ ਤੁਹਾਨੂੰ। ਸਤਿ ਸ਼੍ਰੀ ਅਕਾਲ।